ਦੀ ਅੱਜ ਤੋਂ ਸ਼ੁਰੂ ਹੋਵੇਗਾ ਸੰਸਦ ਦਾ monsoon session. ਪਹਿਲੇ ਹੀ ਦਿਨ ਹੰਗਾਮੇ ਦੇ ਆਸਾਰ ਨੇ। ਪਹਿਲਗਾਮ ਅੱਤਵਾਦੀ ਹਮਲੇ ਤੇ ਸਰਕਾਰ ਨੂੰ ਵਿਰੋਧੀ ਘੇਰਨਗੇ। operation sindoor ਤੇ ਚਰਚਾ ਦੀ ਵੀ ਮੰਗ ਕੀਤੀ ਜਾਵੇਗੀ। ਸੀਜ਼ਫਾਇਰ ਨੂੰ ਲੈ ਕੇ ਵਾਰ-ਵਾਰ ਟਰੰਪ ਦੇ ਵੱਲੋਂ ਕੀਤੇ ਗਏ ਦਾਅਵਿਆਂ ਤੇ ਸਰਕਾਰ ਤੋਂ ਵਿਰੋਧੀ ਜਵਾਬ ਮੰਗਣਗੇ। ਤੁਹਾਨੂੰ ਦੱਸ ਦਈਏ ਕਿ ਇਹ ਸੈਸ਼ਨ ਇੱਕੀ ਅਗਸਤ ਤੱਕ ਚੱਲੇਗਾ। ਸੈਸ਼ਨ ਦੇ ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਸਾਬਕਾ ਸਾਂਸਦ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਸ਼ਰਧਾਂਜਲੀ ਦਿੱਤੀ ਜਾਵੇਗੀ। ਦਰਅਸਲ ਪਿਛਲੇ ਦਿਨੀ ਸਾਬਕਾ ਸਾਂਸਦ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋਇਆ ਸੀ, ਤਾਂ ਉਹਨਾਂ ਨੂੰ ਵੀ ਅੱਜ ਇਸ ਸੈਸ਼ਨ ਦੇ ਦੌਰਾਨ ਸ਼ੁਰੂਆਤ ਦੇ ਦੌਰਾਨ ਸ਼ਰਧਾਂਜਲੀ ਦਿੱਤੀ ਜਾਵੇਗੀ। ਤਾਂ ਅੱਜ ਤੋਂ ਦਰਅਸਲ ਸੰਸਦ ਦਾ monsoon session ਸ਼ੁਰੂ ਹੋਣ ਜਾ ਰਿਹਾ। ਪਹਿਲੇ ਦਿਨ ਹੰਗਾਮੇ ਦੇ ਵੀ ਆਸਾਰ ਨੇ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਸਰਕਾਰ ਨੂੰ ਘੇਰਿਆ ਜਾ ਸਕਦਾ ਹੈ। ਪਹਿਲਗਾਮ ਅੱਤਵਾਦੀ ਹਮਲੇ ਤੇ ਸਰਕਾਰ ਨੂੰ ਘੇਰਨ ਦੀ ਪੂਰੀ ਤਿਆਰੀ ਹੈ। operation sindoor ਤੇ ਚਰਚਾ ਦੇ ਵੀ ਵਿਰੋਧੀਆਂ ਦੇ ਵੱਲੋਂ ਮੰਗ ਕੀਤੀ ਜਾਵੇਗੀ। ਸੀਜ਼ਫਾਇਰ ਨੂੰ ਲੈ ਕੇ ਜਿਵੇਂ ਵਾਰ-ਵਾਰ ਟਰੰਪ ਦੇ ਵੱਲੋਂ ਦਾਅਵੇ ਕੀਤੇ ਗਏ ਕਿ ਉਹਨਾਂ ਦੀ ਵਿੱਚ ਜੋ ਅਹਿਮ ਭੂਮਿਕਾ ਰਹੀ ਸੀਜ਼ਫਾਇਰ ਕਰਵਾਉਣ ਦੇ ਵਿੱਚ, ਜੰਗਬੰਦੀ ਕਰਵਾਉਣ ਦੇ ਵਿੱਚ, ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੇ ਬਿਆਨ ਦੇ ਵਿੱਚ ਯੂ ਟਰਨ ਵੀ ਨਜ਼ਰ ਆਇਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਰੁਣ ਸਿੰਘ ਜੁੜੇ ਹੋਏ ਨੇ। ਅਰੁਣ, ਕਿਆ ਕੁਝ ਜਾਣਕਾਰੀ ਹੈ ਸੈਸ਼ਨ को लेकर, किन बातों पर, किन मुद्दों पर यह हंगामा होने के आसार हैं?
देखिए, मानसून सत्र जो है संसद का, उसके पहले ही दिन हंगामा होने के आसार हैं। उसकी वजह यह है कि कांग्रेस के सांसदों ने राज्यसभा और लोकसभा दोनों सदनों में स्थगन प्रस्ताव दिया है। राज्यसभा में नियम दो सौ सड़सठ के तहत और लोकसभा में स्थगन प्रस्ताव दिया है और मांग की है कि पहलगाम आतंकी हमले में सुरक्षा चूक कैसे हुई, उस पर चर्चा होनी चाहिए। operation sindoor में हमने क्या खोया, क्या पाया, उस पर चर्चा होनी चाहिए और ट्रंप के उन दावों पर भी चर्चा होनी चाहिए कि उन्होंने भारत और पाकिस्तान के बीच सीज फायर कराया। एब्रप्ट सीज फायर जो कांग्रेस लगातार कहती रही कि अचानक से सीज फायर जो हो जाए हो गया था, उससे हिंदुस्तान को क्षति पहुंची है। इन सब मामलों पर उन्होंने दोनों सदनों में नोटिस दिया है, चर्चा की मांग की है और वो प्रधानमंत्री से जवाब चाहते हैं। बड़ी बात यह है कि पूरा विपक्ष जो है, उन्होंने इंडिया ब्लॉक की जब बैठक की थी तब यह तय किया था कि इन सारे मसलों पर अगर कोई जवाब दे सकता है तो प्रधानमंत्री जवाब दे सकते हैं। सत्ता पक्ष की तरफ से कहा गया कि इन सारे मसलों पर चर्चा करने को वो तैयार है, लेकिन प्रधानमंत्री ही जवाब देंगे। ये विपक्ष की मांग बहुत जायज नहीं है, क्योंकि संबंधित मंत्री इस तरह का जवाब देते हैं। तो देखना ही होगा कि संसद सत्र के पहले ही दिन किस तरह हंगामा होता है, क्योंकि विपक्ष ने कमर कस ली है और प्रधानमंत्री से किसी से कम किसी भी मंत्री से वो जवाब के लिए तैयार नहीं है। तो दोनों सदनों में नोटिस कांग्रेस के सांसदों की तरफ से दे दिया गया है। राज्यसभा में रणदीप सिंह सुरजेवाला और रेणुका चौधरी ने दिया और लोकसभा में जो कांग्रेस के व्हिप हैं मणिकम टैगोर, उन्होंने नोटिस दिया।
ਜੀ ਹਾਂ, ਠੀਕ ਹੈ ਅਰੁਣ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ ਤੋਂ ਦਰਅਸਲ ਸੰਸਦ ਦਾ monsoon session ਸ਼ੁਰੂ ਹੋਣ ਜਾ ਰਿਹਾ। ਪਹਿਲੇ ਦਿਨ ਹੰਗਾਮੇ ਦੇ ਵੀ ਆਸਾਰ ਨੇ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੇ ਵਿਰੋਧੀ ਸਰਕਾਰ ਨੂੰ ਘੇਰਨਗੇ। operation sindoor ਤੇ ਚਰਚਾ ਦੀ ਵਿਰੋਧੀਆਂ ਦੇ ਵੱਲੋਂ ਮੰਗ ਕੀਤੀ ਜਾਵੇਗੀ।
ਰੁਖ ਕਰਾਂਗੇ ਅਗਲੀ ਖਬਰ ਦਾ। ਭਾਰਤੀ ਫੌਜ ਚੁੱਕੇਗੀ ਨੰਨੇ ਯੋਧੇ ਸਰਵਣ ਸਿੰਘ ਦੀ ਪੜ੍ਹਾਈ ਦਾ ਖਰਚਾ, ਦਾਖਲੇ ਤੋਂ ਲੈ ਕੇ ਹਰ ਸਕੂਲੀ ਲੋੜ ਪੂਰੀ ਕੀਤੀ ਜਾਵੇਗੀ। operation sindoor ਦੇ ਦੌਰਾਨ ਸਰਵਣ ਸਿੰਘ ਫੌਜੀਆਂ ਦੀ ਦਰਅਸਲ ਸੇਵਾ ਕਰਦਾ ਸੀ। ਜੰਗ ਦੇ ਵਿੱਚ ਡਟੇ ਫੌਜੀਆਂ ਦੇ ਖਾਣ ਪੀਣ ਦਾ ਉਸ ਦੇ ਵੱਲੋਂ ਪ੍ਰਬੰਧ ਕੀਤਾ ਗਿਆ ਸੀ। ਦਰਅਸਲ ਭਾਰਤੀ ਫੌਜ ਨੇ ਪੰਜਾਬ ਦੇ operation sindoor ਦੇ ਸਭ ਤੋਂ ਛੋਟੇ ਯੋਧੇ ਮਾਸਟਰ ਸਰਵਣ ਸਿੰਘ ਦੀਆਂ ਸਾਰੀਆਂ ਵਿੱਦਿਅਕ ਜ਼ਰੂਰਤਾਂ ਨੂੰ ਸਪਾਂਸਰ ਕਰਨ ਦਾ ਫੈਸਲਾ ਕੀਤਾ ਹੈ। ਨੰਨੇ ਸਿਪਾਹੀ ਨੇ operation sindoor ਦੇ ਦੌਰਾਨ ਸਰਹੱਦੀ ਜ਼ਿਲ੍ਹੇ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਤਾਇਨਾਤ ਫੌਜੀ ਜਵਾਨਾਂ ਨੂੰ ਦਿਨ ਰਾਤ ਜ਼ਰੂਰੀ ਖਾਣ ਪੀਣ ਦੀਆਂ ਚੀਜ਼ਾਂ ਪ੍ਰਦਾਨ ਕੀਤੀਆਂ।
ਤੇ ਬਰਫ਼ ਮੁਹੱਈਆ ਕਰਵਾਈ।
ਫਿਰੋਜ਼ਪੁਰ ਛਾਉਣੀ ਵਿਖੇ ਇੱਕ ਵਿਸ਼ੇਸ਼ ਸਮਾਰੋਹ ਦੇ ਵਿੱਚ ਲੈਫਟੀਨੈਂਟ ਜਨਰਲ ਮਨੋਜ ਕੁਮਾਰ ਕਟਿਆਰ ਜੀਓਸੀ ਇਨਸੀ ਪੱਛਮੀ ਕਮਾਂਡ ਨੇ ਮਾਸਟਰ ਸ਼ਵਨ ਸਿੰਘ ਨੂੰ ਨਿੱਜੀ ਤੌਰ ਤੇ ਸਨਮਾਨਿਤ ਕੀਤਾ।
ਭਾਰਤੀ ਫੌਜ ਦੀ ਸੱਤਵੀਂ ਇਨਫੈਂਟਰੀ ਡਿਵੀਜ਼ਨ 'ਚ।
ਉਹਨਾਂ ਕਿਹਾ ਕਿ ਗੋਲਡਨ ਐਰੋ ਡਿਵੀਜ਼ਨ ਉਸ ਦੀ ਸਕੂਲੀ ਸਿੱਖਿਆ ਦੇ ਸਾਰੇ ਪਹਿਲੂਆਂ ਨੂੰ ਕਵਰ ਕਰੇਗਾ, ਦਾਖਲੇ ਤੋਂ ਲੈ ਕੇ ਅਕਾਦਮਿਕ ਜ਼ਰੂਰਤਾਂ ਤੱਕ, ਤਾਂ ਜੋ ਉਸ ਨੂੰ ਉਸ ਦੀ ਵਿਦਿਅਕ ਯਾਤਰਾ ਦੇ ਵਿੱਚ ਉੱਤਮ ਬਣਾਇਆ ਜਾ ਸਕੇ। ਦੱਸ ਦਈਏ ਕਿ ਸਰਵਣ ਡਾਇਬੀਟੀਜ਼ ਤੋਂ ਪੀੜਤ ਹੈ, ਹੁਣ ਉਸ ਦਾ ਇਲਾਜ ਵੀ ਆਰਮੀ ਹਸਪਤਾਲ ਦੇ ਵਿੱਚ ਚੱਲ ਰਿਹਾ। ਸਰਵਣ ਦਾ ਸੁਪਨਾ ਫੌਜ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਨ ਦਾ ਹੈ। ਆ ਤਾਂ ਫੌਜ ਦੇ ਵੱਲੋਂ ਇਹ ਅਹਿਮ ਫੈਸਲਾ ਲਿਆ ਗਿਆ ਆ ਜੋ ਕਿ ਯੋਧੇ ਸਰਵਣ ਸਿੰਘ ਦੀ ਪੜ੍ਹਾਈ ਦਾ ਖਰਚਾ ਚੁੱਕਿਆ ਜਾਵੇਗਾ। ਦਰਅਸਲ ਜਦੋਂ operation sindoor ਭਾਰਤੀ ਸੈਨਾ ਦੇ ਵੱਲੋਂ ਚਲਾਇਆ ਗਿਆ, ਜਦੋਂ ਪਾਕਿਸਤਾਨ ਨੂੰ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਸੀ, ਸਰਹੱਦੀ ਇਲਾਕਿਆਂ ਦੇ ਵਿੱਚ ਫੌਜ ਦੀ ਤਾਇਨਾਤੀ ਹੋਈ ਸੀ, ਉਸ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਤਾਂ ਕਿਵੇਂ ਨੰਨੇ ਯੋਧੇ ਸਰਵਣ ਸਿੰਘ ਦੇ ਵੱਲੋਂ ਜ਼ਰੂਰੀ ਖਾਣ ਪੀਣ ਦਾ ਸਮਾਨ, ਚੀਜ਼ਾਂ ਜੋ ਕਿ ਭਾਰਤੀ ਸੈਨਾ ਦੇ ਜਵਾਨਾਂ ਤੱਕ ਪਹੁੰਚਾਈਆਂ ਗਈਆਂ, ਉਹਨਾਂ ਦੇ ਕੋਲ ਹਰ ਲੋੜੀਂਦੀ ਚੀਜ਼ ਜੋ ਕਿ ਉਹਨਾਂ ਨੂੰ ਮੁਹੱਈਆ ਕਰਵਾਈ ਗਈ, ਉਸ ਵੇਲੇ ਦੀਆਂ ਤੁਹਾਨੂੰ ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ। ਇਸ ਤੋਂ ਪਹਿਲਾਂ ਭਾਰਤੀ ਸੈਨਾ ਦੇ ਵੱਲੋਂ ਇਸ ਨੰਨੇ ਦਾ ਸਨਮਾਨ ਵੀ ਕੀਤਾ ਗਿਆ, ਉਸ ਵੇਲੇ ਦੀਆਂ ਮੈਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤੇ ਹੁਣ ਯੋਧੇ ਸਰਵਣ ਸਿੰਘ ਦੀ ਪੜ੍ਹਾਈ ਦਾ ਖਰਚਾ ਵੀ ਚੁੱਕਿਆ ਜਾਵੇਗਾ, ਦਾਖਲੇ ਤੋਂ ਲੈ ਕੇ ਹਰ ਸਕੂਲੀ ਲੋੜ ਪੂਰੀ ਕੀਤੀ ਜਾਵੇਗੀ। operation sindoor ਦੇ ਦੌਰਾਨ ਸਰਵਣ ਸਿੰਘ ਦਰਅਸਲ ਫੌਜੀਆਂ ਦੀ ਜੋ ਸੇਵਾ ਕਰਦਾ ਸੀ ਤੇ ਇਸ ਦੇ ਚੱਲਦਿਆਂ ਭਾਰਤੀ ਸੈਨਾ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਨੰਨੇ ਯੋਧੇ ਸਰਵਣ ਸਿੰਘ ਦੀ ਪੜ੍ਹਾਈ ਦਾ ਖਰਚਾ ਚੁੱਕਿਆ ਜਾਵੇਗਾ। ਆ ਤੁਹਾਨੂੰ ਉਹ ਤਸਵੀਰਾਂ ਵੀ ਵਿਖਾ ਰਹੇ ਹਾਂ ਜਦੋਂ ਕਿ ਸਰਹੱਦੀ ਇਲਾਕੇ ਦੇ ਵਿੱਚ ਹਾਂ ਸਾਡੇ ਨਾਲ ਨੰਨੇ ਯੋਧੇ ਸਰਵਣ ਸਿੰਘ ਦੇ ਮਾਤਾ ਸੰਤੋਸ਼ ਰਾਣੀ ਜੁੜ ਚੁੱਕੇ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ news18 punjab ਤੇ। ਆਪਣੇ ਆਪ ਦੇ ਵਿੱਚ ਸਾਡੇ ਸਾਰਿਆਂ ਵਾਸਤੇ ਫਖਰ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ, ਜਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਦੇਸ਼ ਦੀ ਸੇਵਾ ਕੀਤੀ ਗਈ, ਫੌਜੀ ਜਵਾਨਾਂ ਤੱਕ ਜ਼ਰੂਰੀ ਸਮਾਨ ਮੁਹੱਈਆ ਕਰਵਾਇਆ ਗਿਆ ਤੇ ਹੁਣ ਭਾਰਤੀ ਫੌਜ ਦੇ ਵੱਲੋਂ ਸਰਵਣ ਸਿੰਘ ਦੀ ਪੜ੍ਹਾਈ ਦਾ ਖਰਚਾ ਚੁੱਕਿਆ ਜਾਵੇਗਾ। ਕੀ ਕਹਿਣਾ ਚਾਹੋਗੇ ਇਸ ਤੇ? ਤੁਸੀਂ ਅੱਜ ਕੀ ਮਹਿਸੂਸ ਕਰ ਰਹੇ ਹੋ?
ਹੈਲੋ। ਹਾਂਜੀ, ਬਹੁਤ ਵਧੀਆ, ਸਾਨੂੰ ਬਹੁਤ ਮਹਿਸੂਸ ਵਧੀਆ ਹੋ ਰਿਹਾ ਵੀ ਸਾਰਾ ਉਹਨਾਂ ਨੇ ਖਰਚਾ ਚੱਕਿਆ ਉਹਦੀ ਪੜ੍ਹਾਈ ਦਾ ਵੀ, ਵੀ ਉਹਨਾਂ ਨੇ ਆਪਦੀ ਗੋਦ ਹੀ ਲੈ ਲਿਆ ਬੱਚਾ।
ਜੀ।
ਹਾਂਜੀ।
ਸਰਵਣ ਸਿੰਘ ਦਾ ਕੀ ਕੁਝ ਕਹਿਣਾ ਹੈ ਜਦੋਂ ਉਸ ਨੂੰ ਦੱਸਿਆ ਤੁਸੀਂ, ਉਸ ਨੂੰ ਪਤਾ ਲੱਗ ਪਤਾ ਲੱਗਿਆ ਕਿ ਫੌਜ ਦੇ ਵੱਲੋਂ ਉਸ ਦੀ ਪੜ੍ਹਾਈ ਦਾ ਖਰਚਾ ਚੁੱਕਿਆ ਜਾਵੇਗਾ?
ਸਿਟੀ ਹਾਰਟ।
ਹਾਂਜੀ, ਬਹੁਤ ਬਹੁਤ ਵਧੀਆ, ਖੁਸ਼ ਬਹੁਤ ਹੋਏ। ਉੱਦਣ ਉਹ ਸਾਰਾ ਆਏ ਸੀ ਨਾਲ, ਉਸਦੀ ਐਡਮਿਸ਼ਨ ਕਰਵਾ ਗਏ ਸਿਟੀ ਆਰਟ ਸਕੂਲ ਮਮਦੋਟ ਵਿੱਚ।
ਜੀ।
ਤੇ ਬਹੁਤ ਖੁਸ਼ ਸੀ। ਅੱਜ ਪਹਿਲੇ ਦਿਨ ਫਸਟ ਟਾਈਮ ਅੱਜ ਸਕੂਲ ਚਲੇ ਗਏ ਉਹ। ਹਾਂਜੀ, ਉਹਨਾਂ ਨੇ ਸਾਰਾ ਮਤਲਬ ਉਹਦੀ ਸਕੂਲ ਦੀ ਕਿੱਟ ਵਗੈਰਾ ਜੋ ਵੀ ਸੀ, ਉਹ ਸਕੂਲ ਦੀ ਬੁੱਕਸ, ਉਹ ਸਭ ਕੁਛ ਦੇ ਗਏ ਸੀ ਉੱਦਣ ਉਹਨਾਂ ਨੂੰ ਸਨਮਾਨ ਕਰਕੇ, ਜਿਵੇਂ ਉਹਨਾਂ ਨੂੰ ਉਹਨਾਂ ਨੇ ਬੁਲਾਇਆ ਸੀ ਸਾਨੂੰ ਕਿਲ੍ਹੇ ਵਿੱਚ ਫਿਰੋਜ਼ਪੁਰ।
ਜੀ।
ਤੇ ਉੱਥੇ ਉਹਨਾਂ ਨੇ ਸਾਰਾ ਕੁਛ ਵੀ ਉਹਨਾਂ ਨੂੰ ਦਿੱਤਾ ਸੀ। ਬਹੁਤ ਖੁਸ਼ ਨੇ ਸ਼ਰਵਣ ਵੀ, ਅੱਜ ਪਹਿਲੇ ਦਿਨ ਸਕੂਲ ਚਲੇ ਗਏ।
ਮੈਮ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਆ ਸਰਵਣ ਸਿੰਘ?
Fourth class.
ਜੀ, ਅਤੇ ਇਹ ਇਹ ਜਨੂਨ, ਇਹ ਜਜ਼ਬਾ ਕਿਵੇਂ ਆਇਆ ਉਸ ਦੇ ਅੰਦਰ ਜਦੋਂ ਇਹ ਪੂਰਾ operation SINDOOR ਚਲਾਇਆ ਜਾ ਰਿਹਾ ਸੀ ਭਾਰਤੀ ਸੈਨਾ ਦੇ ਵੱਲੋਂ? ਕਿਵੇਂ ਉਸ ਦੇ ਵਿੱਚ ਇਹ ਮਨ ਦੇ ਵਿੱਚ ਖਿਆਲ ਆਇਆ ਕਿ ਜਿਹੜੇ ਜਵਾਨ ਉੱਥੇ ਤਾਇਨਾਤ ਨੇ ਉਹਨਾਂ ਤੱਕ ਇਹ ਜ਼ਰੂਰੀ ਸਮਾਨ, ਲੋੜੀਂਦੀਆਂ ਚੀਜ਼ਾਂ ਜਿਹੜੀਆਂ ਪਹੁੰਚਾਈਆਂ ਜਾਣ?
ਹਾਂਜੀ ਸਰ, ਉਹ ਜਦੋਂ ਮਤਲਬ ਆਰਮੀ ਆਈ ਸੀ ਸਾਡੇ ਇੱਥੇ ਖੇਤਾਂ 'ਚ ਬੈਠੀ ਸੀ ਆਣ ਕੇ ਮਈ ਤੇਰਾਂ, ਬਾਰਾਂ ਤੇਰਾਂ ਤਰੀਕ ਤੋਂ, ਤੇ operation sindoor ਜਦੋਂ ਮਤਲਬ ਅਟੈਕ ਆਉਣੇ ਸ਼ੁਰੂ ਹੋ ਗਏ ਸੀ, ਤੇ ਬਾਕੀ ਤਾਂ ਜ਼ਿਆਦਾਤਰ ਲੋਕ ਤਾਂ ਇੱਥੋਂ ਚਲੇ ਗਏ ਸੀ, ਬਾਕੀ ਸਾਡੇ ਪਿੰਡਾਂ ਵਾਲੇ ਕੁਛ ਲੋਕ ਹੈਗੇ ਸੀ। ਉੱਪਰੋਂ ਬੱਚਿਆਂ ਨੂੰ ਛੁੱਟੀਆਂ ਸੀ ਜਿੱਦਾਂ, ਤੇ ਉਹ ਉਹਨਾਂ ਦੇ ਨਾਲ ਮਤਲਬ ਇੱਕ ਦਿਨ ਗਿਆ, ਫਿਰ ਦੂਸਰੇ ਦਿਨ ਚਲਾ ਗਿਆ।
ਜੀ
ਫਿਰ ਕਹਿੰਦਾ ਸੀ ਮੰਮਾ ਕਿ ਉਹਨਾਂ ਨੂੰ ਗਰਮੀ ਲੱਗਦੀ ਏ, ਪਾਣੀ ਠੰਡਾ ਵੀ ਚਾਹੀਦਾ ਹੈ, ਦੁੱਧ ਵੀ ਚਾਹੀਦਾ ਉਹਨਾਂ ਨੂੰ, ਮੈਨੂੰ ਚਾਹ ਬਣਾ ਦੇ। ਤੇ ਮੈਂ ਉਹਨਾਂ ਨੂੰ ਘਰੋਂ ਚਾਹ ਬਣਾ ਦੇਣੀ, ਦੁੱਧ ਦੇਣਾ, ਪਾਣੀ ਉਹਨੇ ਠੰਡਾ ਬਰਫ਼ ਲੈ ਕੇ ਜਾਣਾ।
ਹੂੰ
ਉਹਨਾਂ ਦੇ ਕੋਲ ਉਹਨੇ ਬਾਹਲਾ ਟਾਈਮ ਹੀ ਬਤੀਤ ਕਰਨਾ, ਜਿਵੇਂ ਮਤਲਬ ਸਵੇਰੇ ਅੱਠ ਵਜੇ ਨੌ ਵਜੇ ਚਲਾ ਜਾਣਾ, ਬਾਰਾਂ ਵਜੇ ਦੁਪਹਿਰ ਵੇਲੇ ਆਉਣਾ, ਫਿਰ ਉਹਤੋਂ ਬਾਅਦ ਦੋ ਵਜੇ ਉਹਨਾਂ ਦੀ ਚਾਹ ਲੈ ਕੇ ਜਾਣਾ, ਸ਼ਾਮ ਨੂੰ ਫਿਰ ਘਰੇ ਵਾਪਸ ਆ ਜਾਣਾ। ਤੇ ਉਹਨਾਂ ਦਾ ਆਉਣ ਨੂੰ ਘਰੇ ਮਨ ਨਹੀਂ ਕਰਦਾ ਸੀ ਕਿ ਮਤਲਬ ਉਹਨਾਂ ਦਾ ਇੰਨਾ ਹੀ ਉਹਨਾਂ ਨਾਲ ਪਿਆਰ ਬਣ ਗਿਆ। ਕਹਿੰਦਾ ਸੀ ਕਿ ਮੰਮੀ ਮੈਂ ਵੀ ਫੌਜੀ ਬਣ, ਵੱਡਾ ਹੋ ਕੇ ਫੌਜੀ ਬਣਾਂਗਾ ਤੇ ਇਸ ਤਰ੍ਹਾਂ ਮੈਂ ਵੀ ਸੇਵਾ ਕਰਾਂਗਾ ਦੇਸ਼ ਦੀ।
ਹੂੰ ਜੀ। ਨਹੀਂ, ਕੀ ਤੁਹਾਡੀ ਫੈਮਿਲੀ ਦੇ ਵਿੱਚ, ਪਰਿਵਾਰ ਦੇ ਵਿੱਚ ਵੀ ਕੋਈ ਆਰਮੀ ਦੇ ਵਿੱਚ ਹੈ ਜਾਂ ਪਹਿਲਾਂ ਕੋਈ ਆਰਮੀ ਦੇ ਵਿੱਚ ਰਿਹਾ?
ਨਹੀਂ ਸਰ, ਨਹੀਂ ਜੀ, ਸਾਡੀ ਫੈਮਿਲੀ ਵਿੱਚ ਕੋਈ ਨਹੀਂ।
ਜੀ। ਇਹ ਫਿਰ ਅਜਿਹੀ ਪ੍ਰੇਰਨਾ ਕਿਵੇਂ ਮਿਲੀ? ਕੋਈ ਰਿਸ਼ਤੇਦਾਰ ਜਾਂ ਕੋਈ ਉਸਦੇ ਦੋਸਤ ਦੇ ਕੋਈ ਫਾਦਰ ਕੋਈ ਆਰਮੀ ਦੇ ਵਿੱਚ ਹੋਣ?
ਉਹਨਾਂ ਨਾਲ ਨਹੀਂ ਸਰ, ਇਹ ਨਾ ਸਾਲ ਪਿੱਛੋਂ ਜਾਂ ਛੇ ਮਹੀਨੇ ਪਿੱਛੋਂ ਜਿਵੇਂ ਮੰਨ ਲਓ ਆਰਮੀ ਸਾਡੇ ਆਉਂਦੀ ਸੀ, ਦੇਖਦਾ ਸੀ, ਕਹਿੰਦਾ ਸੀ ਮੰਮੀ ਮੈਂ ਵੀ ਗੱਡੀਆਂ ਉੱਪਰ ਬੈਠਾਂਗਾ। ਫਿਰ ਉਹ ਯਕਦਮ ਹੀ ਜਿਵੇਂ ਆਪਣੇ ਜੰਗ ਦਾ ਐਲਾਨ ਹੋਇਆ ਤੇ ਆਰਮੀ ਆਉਣ ਲੱਗ ਪਈ, ਫਿਰ ਉਹਨੂੰ ਹੋਰ ਵੀ ਉਹਦੇ ਮਨ ਵਿੱਚ ਇਹੋ ਜਿਹਾ ਡਰ ਹੀ ਨਹੀਂ ਸੀ ਨਾ ਵੀ ਜੰਗ ਲੱਗੇਗਾ ਜਾਂ ਕੁਛ ਹੋਵੇਗਾ। ਉਹਨੂੰ ਤਾਂ ਇਹ ਸੀਗਾ ਵੀ ਆਰਮੀ ਆਈ ਏ, ਮੈਂ ਇਹਨਾਂ ਦੀ ਸੇਵਾ ਕਰਾਂ ਤੇ ਮੈਂ ਵੀ ਇਹਨਾਂ ਨਾਲ ਵੀ ਖੜੋਵਾਂ ਤੇ ਉਹਨਾਂ ਦੀ ਸੇਵਾ ਕਰਾਂ ਤੇ ਉਹਨਾਂ ਦੇ ਨਾਲ ਟਾਈਮ ਬਤੀਤ ਕਰਵਾਵਾਂ ਹੈਗਾ। ਉਹ ਵੀ ਇਹਨਾਂ ਨੂੰ ਮਤਲਬ ਗੱਲਾਂ ਗੁੱਲਾਂ ਤੇ ਲਾਈ ਰੱਖਦੇ ਸੀ, ਇਹ ਵੀ ਨਾਲ ਉਹਨਾਂ ਦੇ ਖੇਡਦਾ ਸੀ, ਜਿਵੇਂ ਮੰਨ ਲਓ ਉਹਨਾਂ ਦੇ ਚਾਹ ਚਾਹ ਪਾਣੀ ਦਿੰਦਾ ਸੀਗਾ।
ਹੂੰ ਹੂੰ
ਉਹਦਾ ਉਹ ਇੱਕ ਉਹਨੂੰ ਮੰਨ ਲਓ ਜਿਵੇਂ ਸ਼ੂਗਰ ਦੀ ਪ੍ਰੋਬਲਮ ਸੀਗੀ ਤੇ ਉਹਨਾਂ ਦੇ ਕੋਲ ਜਾ ਕੇ ਕੁਛ ਖਾਣਾ ਪੀਣਾ ਤੇ ਬੈਠਣਾ ਉਹਨੂੰ ਬੜਾ ਹੀ ਵਧੀਆ ਲੱਗਦਾ ਸੀ। ਰਾਤ ਨੂੰ ਹੀ ਘਰੇ ਆਉਂਦਾ ਸੀ।
ਜੀ। ਤਾਂ ਮੈਮ, ਤੁਹਾਡਾ ਪਿੰਡ ਕਿਹੜਾ ਜਾਂ ਤੁਹਾਡੇ ਤੋਂ ਬਾਰਡਰ ਦੀ ਕਿੰਨੀ ਦੂਰੀ ਹੈ ਦੂਰੀ ਹੈ ਕਿਹੜਾ ਬਾਰਡਰ ਤੁਹਾਡੇ ਨੇੜੇ ਪੈਂਦਾ ਹੈ?
ਸਾਡੇ ਤੋਂ ਬਾਰਡਰ ਤਾਂ ਸਰ ਚਾਰ ਪੰਜ ਕਿਲੋਮੀਟਰ ਦੂਰ ਏ, ਤੇ ਵੈਸੇ ਹੀ ਇੱਥੇ ਸਾਡੇ ਖੇਤਾਂ ਦੇ ਲਾਗੇ ਹੀ ਇੱਥੇ ਮਤਲਬ ਜਿਵੇਂ ਤੋਪਾਂ ਟੈਂਕ ਆ ਕੇ ਲੱਗੇ ਸੀ, ਆਰਮੀ ਬਹੁਤ ਜ਼ਿਆਦਾ ਇੱਥੇ ਲੱਗੀ ਹੋਈ ਸੀਗੀ।
ਜੀ। ਨਹੀਂ, ਜਦੋਂ ਸਰਵਣ ਸਿੰਘ ਜਦੋਂ ਸਰਵਣ ਸਿੰਘ ਫੌਜ ਦੇ ਜਵਾਨਾਂ ਨੂੰ ਸਮਾਨ ਦੇ ਕੇ ਆਉਂਦਾ ਸੀ, ਖਾਣ ਪੀਣ ਦਾ ਸਮਾਨ ਦੇ ਕੇ ਆਉਂਦਾ ਸੀ, ਤਾਂ ਤੁਸੀਂ ਵੀ ਫਿਰ ਗੱਲਬਾਤ ਕਰਦੇ ਹੋਵੋਗੇ, ਪੁੱਛਦੇ ਹੋਵੋਗੇ ਕਿ ਕਿਵੇਂ ਦਾ ਮਾਹੌਲ ਹੈ, ਕੀ ਜਵਾਨਾਂ ਵੱਲੋਂ ਗੱਲਬਾਤ ਕੀਤੀ ਜਾਂਦੀ?
ਚੱਕ ਭਾਈ ਤਰਾਂ ਵਾਲਾ ਸਾਡਾ ਪਿੰਡ ਹੈ ਮਮਦੋਟ ਦੇ ਲਾਗੇ।